ਇਹ ਬਿੱਟੂ ਵਰਗੇ ਜਿਹੜੇ ਬੋਲ ਰਹੇ ਨਾ, ਇਹ ਪੰਜਾਬ ਦੇ ਗੱਦਾਰ ਹੈ। ਇਹ ਖੜਿਆ ਕਾਹਦਾ ਸਾਡੇ ਲੋਕਾਂ ਦੇ ਨਾਲ? ਇਹ ਸਿੱਖਾਂ ਦੇ ਖਿਲਾਫ ਇਹ ਬੋਲਦਾ, ਕਿਸਾਨਾਂ ਦੇ ਖਿਲਾਫ ਇਹ ਬੋਲਦਾ, ਪੰਜਾਬੀਆਂ ਦੇ ਖਿਲਾਫ ਇਹ ਬੋਲਦਾ। ਇਹ ਚਾਹੁੰਦਾ ਕਿਆ ਹੈ? ਪਾਰਟੀ ਬਦਲ ਕੇ ਉੱਧਰ ਚਲੇ ਗਿਆ। ਬਿੱਟੂ ਨੂੰ ਇੱਕ ਗੱਲ ਕਹਿ ਦੋ ਕਿ channi ਨੇ ਤਾਂ ਆਪਣੇ ਕਿਸਾਨਾਂ ਪਰ ਗੋਲੀਆਂ ਨਹੀਂ ਚਲਾਈਆਂ, ਡਾਂਗਾਂ ਨਹੀਂ ਚਲਾਈਆਂ, ਨਾ ਹੀ ਉਹਨਾਂ ਪਰ ਕਰੀ ਆ ਕੋਈ ਨਜਾਇਜ਼ ਕਾਰਵਾਈ। channi ਕਿਸਾਨਾਂ ਦੇ ਨਾਲ ਖੜਾ ਸੀ, ਅੱਜ ਵੀ ਖੜਾ ਹੈ।
ਵਿਕਰਮ ਚੌਧਰੀ ਬਹੁਤ ਤਿੱਖਾ ਬੋਲ ਰਹੇ ਆ ਤੁਹਾਡੇ ਖਿਲਾਫ, ਕਹਿੰਦੇ channi ਹੁਣਾਂ ਦਾ ਤਾਂ ਹੱਕ ਹੀ ਨਹੀਂ ਬਣਦਾ ਸੀ, ਐਵੇਂ ਚੱਕ ਕੇ ਲਿਆ ਕੇ ਸਾਡੇ jalandhar 'ਚ ਬਿਠਾਤਾ।
ਇਹ ਇਹ ਜਿਹੜੀ ਲਾਲਚ ਔਰ ਡਰ ਦੀ ਪ੍ਰਵਿਰਤੀ ਹੈ, ਇਹਨੂੰ ਪੰਜਾਬ ਕਦੇ ਸਹਿਣ ਨਹੀਂ ਕਰਦਾ। ਜਿਹੜਾ ਦਲ ਬਦਲੂ ਹੈ, ਰੋਜ਼ ਬਦਲ ਜਾਣਾ, ਰੋਜ਼ ਸਵੇਰੇ ਦੁਪਹਿਰੇ ਸ਼ਾਮ ਦਾ ਰੇਟ ਹੋ ਗਿਆ ਇਹਨਾਂ ਦਾ। ਸਵੇਰੇ ਕੋਈ ਹੱਕ ਲੈ ਜਾਂਦਾ, ਦੁਪਹਿਰ ਨੂੰ ਕੋਈ ਹੱਕ ਲੈ ਜਾਂਦਾ, ਸ਼ਾਮ ਨੂੰ ਕੋਈ ਹੱਕ ਲੈ ਜਾਂਦਾ। ਲੋਕ ਬਾਅਦ ਵਿੱਚ ਦੇਖਦੇ ਪਾਰਟੀ ਕਿਹੜੀ, ਲੇਕਿਨ ਅਗਲੇ ਕਹਿੰਦੇ ਯਾਰ ਮਿਲਣਾ ਤਾਂ ਇਸੇ ਦਲ ਬਦਲੂ ਨੂੰ, ਇਸੀ ਦੇ ਨਾਲ ਨਹੀਂ ਚੱਲਣਾ। ਜਿਹੜਾ ਬੰਦਾ ਹਰ ਰੋਜ਼ ਦਲ ਬਦਲ ਕੇ ਜਾਂ ਆਪਣੇ ਦਲ ਬਦਲ ਕੇ ਦੂਸਰੇ ਪਾਸੇ ਖੜਦਾ, ਜਿਨ੍ਹਾਂ ਦਾ ਆਈਡੀਓਲੋਜੀਕਲੀ ਕੋਈ ਸਿਧਾਂਤਕ ਤੌਰ ਤੇ ਕੋਈ ਆਪਣਾ ਸਟੈਂਡ ਨਹੀਂ ਹੈ, ਉਹਨਾਂ ਲੋਕਾਂ ਨੂੰ ਨਕਾਰਨਾ ਚਾਹੀਦਾ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਮੈਂ ਸਾਢੇ ਤਿੰਨ ਵਾਰ ਮਹੀਨੇ ਮੁੱਖ ਮੰਤਰੀ ਰਿਹਾ। ਤੁਸੀਂ ਮੇਰੇ ਸਾਢੇ ਤਿੰਨ ਸਾਲ ਤਿੰਨ ਮਹੀਨੇ ਦੇ ਕੰਮ ਤੇ ਇਹਨਾਂ ਦੇ ਦੋ ਸਾਲ ਦੇ ਬਰਾਬਰ ਕਰਕੇ ਦੇਖ ਲਓ। ਮੈਂ ਬਿਜਲੀ ਦੇ ਸਾਰੇ ਬਕਾਏ ਮਾਫ ਕੀਤੇ ਸੀ ਲੋਕਾਂ ਦੇ, ਪੰਦਰਾਂ ਸੌ ਕਰੋੜ ਰੁਪਏ ਦਾ ਲੋਕਾਂ ਨੂੰ ਫਾਇਦਾ ਹੋਇਆ ਸੀ। ਜੇ channi ਕਰਪਟ ਸੀਗਾ, ਸਵਾ ਦੋ ਸਾਲ ਥੋੜ੍ਹੇ ਹੁੰਦੇ ਕਿਸੇ ਨੂੰ ਅੰਦਰ ਕਰਨੇ ਨੂੰ? ਕਰਨੇ ਨੂੰ ਤਾਂ ਦੋ ਘੰਟੇ ਲੱਗਦੇ ਕਿਸੇ ਨੂੰ ਅੰਦਰ। ਸਾਰਾ ਕੁਝ ਮੇਰਾ ਚੈੱਕ ਕਰਾ ਲਿਆ, ਪੰਜ ਪੈਸੇ ਦੀ ਹੇਰਾਫੇਰੀ ਨਹੀਂ ਮਿਲੀ। ਸਾਰੀਆਂ ਮੇਰੀਆਂ ਫਾਈਲਾਂ ਚੈੱਕ ਕਰਾ ਲਈਆਂ, ਸਾਰਾ ਮੇਰਾ ਘਰ ਫੋਲ ਕੇ ਦੇਖ ਲਿਆ, ਸਾਰਾ ਮੇਰਾ ਯਾਰ ਦੋਸਤ ਕੈਨੇਡਾ, ਅਮਰੀਕਾ, ਸਭ ਜਗ੍ਹਾ ਮੇਰੀ ਪ੍ਰਾਪਰਟੀ ਲੱਭ ਕੇ ਦੇਖ ਲਈ, ਮਿਲਿਆ ਕੁਛ? ਕਰ ਲੈਂਦੇ ਅੰਦਰ ਕਿ ਇਹ ਖਿਡਾਰੀ ਤੋਂ ਦੋ ਕਰੋੜ ਰੁਪਇਆ ਲੈ ਲਿਆ, ਕਿੱਥੇ ਉਹ ਖਿਡਾਰੀ? ਕਰ ਲਿਆ ਕੁਛ ਮੇਰਾ? ਮੈਂ ਕਹਿਣਾ ਕਿ ਜੇ ਮੈਂ ਗਲਤ ਹੁੰਦਾ ਤਾਂ ਮੈਨੂੰ ਅੰਦਰ ਕਰ ਲੈਂਦੇ ਇਹ।
jalandhar ਦੀ lok sabha seat hot seat ਬਣ ਚੁੱਕੀ ਹੈ, ਕਿਉਂਕਿ ਸਾਬਕਾ ਮੁੱਖ ਮੰਤਰੀ charanjit singh channi ਹੁਣਾਂ ਨੂੰ ਕਾਂਗਰਸ ਨੇ ਇੱਥੋਂ ਉਤਾਰਿਆ ਔਰ ਕਾਂਗਰਸ ਨੇ ਉਮੀਦਵਾਰ ਐਲਾਨਣ ਐਲਾਨਣ ਤੋਂ ਬਾਅਦ ਬਾਕੀ ਦੀਆਂ ਪਾਰਟੀਆਂ ਨੇ ਵੀ ਉਮੀਦਵਾਰ ਐਲਾਨੇ। ਹਾਲਾਂਕਿ ਸੁਸ਼ੀਲ ਰਿੰਕੂ ਹੁਣੀ bjp ਚਲੇ ਗਏ ਸੀ, ਜੋ ਕਿ ਕਾਂਗਰਸ ਤੋਂ ਆਏ, ਫਿਰ ਸਵਿਚ ਉਹਨਾਂ ਨੇ ਕੀਤੀ ਆਮ ਆਦਮੀ ਪਾਰਟੀ, ਔਰ ਉੱਥੇ ਹੀ ਚੌਧਰੀ ਪਰਿਵਾਰ ਨਾਰਾਜ਼ ਹੋ ਕੇ ਚਲਾ ਗਿਆ bjp ਦੇ ਵਿੱਚ। ਸਾਬਕਾ ਮੁੱਖ ਮੰਤਰੀ ਔਰ jalandhar ਤੋਂ lok sabha ਸੀਟ ਦੇ ਉਮੀਦਵਾਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ charanjit singh channi ਜੀ। channi ਸਾਹਿਬ, ਬਹੁਤ ਬਹੁਤ ਸਵਾਗਤ ਹੈ pro punjab tv.
ਬਹੁਤ ਧੰਨਵਾਦ, thank you very much.
ਸਭ ਤੋਂ ਪਹਿਲਾਂ ਤਾਂ ਇਹੋ ਜਾਣਨਾ ਚਾਹਾਂਗੇ, ਕੰਪੇਨਿੰਗ ਕਿੱਦਾਂ ਚੱਲ ਰਹੀ ਹੈ?
ਕੰਪੇਨ ਅਸਲ ਦੇ ਵਿੱਚ ਹੁਣ ਇੱਥੇ jalandhar ਦੇ ਵਿੱਚ ਇਹ ਹੋ ਗਿਆ ਕਿ ਮੈਂ ਕੰਪੇਨ ਨਹੀਂ ਚਲਾ ਰਿਹਾ, ਹੁਣ ਲੋਕ ਕੰਪੇਨ ਚਲਾ ਰਹੇ ਹੈ। ਆਪਣੇ ਆਪ ਲੋਕ ਸਾਰਾ ਕੁਝ ਚੱਕੀ ਫਿਰਦੇ, ਦੱਬੀ ਫਿਰਦੇ ਆ ਕੰਮ ਨੂੰ, ਤੇ ਲੋਕਾਂ ਨੇ ਬਹੁਤ ਬੜਾ ਹੁੰਗਾਰਾ ਦਿੱਤਾ ਤੇ ਹਜੂਮਾਂ ਦੀ ਹਜੂਮ ਇਕੱਠੇ ਹੋ ਕੇ ਨਾਲ ਜੁੜ ਰਹੇ ਤੇ ਉਹ ਕੰਪੇਨ ਨੂੰ ਆਪਣੇ ਆਪ ਰੋੜੀ ਫਿਰਦੇ ਆ।
ਔਰ ਸੰਤੋਖ ਸਿੰਘ ਚੌਧਰੀ ਹੁਣਾਂ ਦਾ ਦੇਹਾਂਤ ਹੋਇਆ, ਉਸ ਤੋਂ ਬਾਅਦ ਬਾਈ election ਆਈ ਔਰ ਸੁਸ਼ੀਲ ਰਿੰਕੂ ਚਲੇ ਗਏ ਸੀਗੇ ਆਮ ਆਦਮੀ ਪਾਰਟੀ ਦੇ ਵਿੱਚ ਔਰ ਕਰਮਜੀਤ ਚੌਧਰੀ ਹੁਣੀ election ਹਾਰ ਗਏ ਸੀ, ਹੁਣ ਉਹ ਵੀ ਚਲੋ ਚਲੇ ਗਏ। ਔਰ ਕਹਿੰਦੇ ਕਿ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਬੈਨੀਫਿਟ ਜਿਹੜਾ ਮਿਲਿਆ, ਉਹ ਜਿਹੜਾ ਬਿੱਲ ਫ੍ਰੀ ਕੀਤੇ, ਬਿੱਲ ਮਾਫ ਕੀਤੇ, ਉਹਦਾ ਫਾਇਦਾ ਮਿਲ ਰਿਹਾ। ਤੁਹਾਨੂੰ ਇਹ ਤਾਂ ਨਹੀਂ ਲੱਗ ਰਿਹਾ ਕਿ ਇਸ ਵਾਰ ਫਿਰ ਆਮ ਆਦਮੀ ਪਾਰਟੀ ਬੇਸ਼ੱਕ ਟੀਨੂ ਹੁਣਾਂ ਨੂੰ ਲਿਆਂਦਾ ਅਕਾਲੀ ਦਲ ਤੋਂ, ਉਹਨੂੰ ਜਿਤਾ ਦੇਣਗੇ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਲੋਕ ਹੁਣ ਪਾਰਟੀਆਂ ਬਾਅਦ ਚ ਦੇਖਦੇ, ਪਹਿਲਾਂ ਕੈਂਡੀਡੇਟ ਦੇਖਦੇ ਆ ਤੇ ਕੈਂਡੀਡੇਟ ਦਾ ਕਿਰਦਾਰ ਦੇਖਦੇ ਆ। ਜਿਹੜਾ ਦਲ ਬਦਲੂ ਹੈ, ਰੋਜ਼ ਬਦਲ ਜਾਣਾ, ਰੋਜ਼ ਸਵੇਰੇ ਦੁਪਹਿਰੇ ਸ਼ਾਮ ਦਾ ਰੇਟ ਹੋ ਗਿਆ ਇਹਨਾਂ ਦਾ। ਸਵੇਰੇ ਕੋਈ ਹੱਕ ਲੈ ਜਾਂਦਾ, ਦੁਪਹਿਰ ਨੂੰ ਕੋਈ ਹੱਕ ਲੈ ਜਾਂਦਾ, ਸ਼ਾਮ ਨੂੰ ਕੋਈ ਹੱਕ ਲੈ ਜਾਂਦਾ। ਔਰ ਇਹਨਾਂ ਨੇ ਸਾਡੇ ਸੱਭਿਆਚਾਰ ਨੂੰ ਗੰਧਲਾ ਕੀਤਾ। ਇਹ ਪੰਜਾਬ ਨੂੰ ਸ਼ਰਮਸਾਰ ਕਰ ਰਹੇ ਹੈ। ਇਹ ਲੋਕ ਰੋਜ਼ ਬਦਲ ਕੇ ਦਲ ਬਦਲੂ ਬਣ ਕੇ ਪੰਜਾਬ ਦੇ ਇਮੇਜ ਨੂੰ, ਆਪਣੀ ਕਮਿਊਨਿਟੀ ਦੇ ਇੰਜਨ ਇਮੇਜ ਨੂੰ ਖਰਾਬ ਕਰ ਰਹੇ ਹੈ ਤੇ ਲੋਕ ਇਹਨਾਂ ਨੂੰ ਮੂੰਹ ਨਹੀਂ ਲਗਾ ਰਹੇ ਯਾਰ, ਪਿੱਛੇ ਹਟ ਗਏ ਹੈ। ਲੋਕ ਬਾਅਦ ਵਿੱਚ ਦੇਖਦੇ ਪਾਰਟੀ ਕਿਹੜੀ, ਲੇਕਿਨ ਅਗਲੇ ਕਹਿੰਦੇ ਯਾਰ ਮਿਲਣਾ ਤਾਂ ਇਸੇ ਦਲ ਬਦਲੂ ਨੂੰ, ਇਸੀ ਦੇ ਨਾਲ ਨਹੀਂ ਚੱਲਣਾ। ਸੋ ਇਸ ਕਰਕੇ ਅੱਜ ਇੱਕ ਇੱਥੇ jalandhar ਵਿੱਚ ਖਾਸ ਤੌਰ ਤੇ ਨਵੀਂ ਤਰੀਕੇ ਦੀ ਲਹਿਰ ਚੱਲੀ ਹੈ ਕਿ ਜੀ ਜਿਹੜੇ ਬੰਦੇ ਬਦਲਦੇ ਨਹੀਂ ਹੈ, ਜਿਹੜੇ ਰੋਜ਼ ਡਰਦੇ ਨਹੀਂ ਹੈ, ਜਿਹੜੇ ਲਾਲਚ ਵਿੱਚ ਆ ਕੇ ਅੱਗੇ ਨਹੀਂ ਜਾਂਦੇ, ਉਹਨਾਂ ਲੋਕਾਂ ਨੂੰ ਆਪਾਂ ਅੱਗੇ ਲੈ ਕੇ ਆਈਏ ਔਰ ਦਲ ਬਦਲੂ ਨੂੰ ਨਕਾਰੀਏ।
ਵਿਕਰਮ ਚੌਧਰੀ ਹੁਣੀ ਨਾਰਾਜ਼ ਹੋ ਗਏ, ਤੁਹਾਡੇ ਹੀ ਫਿਲੌਰ ਤੋਂ ਐਮਐਲਏ ਨੇ। ਉਹਨਾਂ ਦੇ ਮਾਤਾ ਜੀ ਕਰਮਜੀਤ ਕੌਰ ਚੌਧਰੀ, ਉਹਨਾਂ ਦੇ ਪਿਤਾ ਜੀ ਦਾ ਕਹਿੰਦੇ ਦੇਹਾਂਤ ਹੋਇਆ ਸੀਗਾ ਜਦੋਂ ਭਾਰਤ ਜੋੜੋ ਯਾਤਰਾ ਦੇ ਵਿੱਚ, ਔਰ ਫਿਰ ਉਹਨਾਂ ਦੀ ਮਾਤਾ ਜੀ ਨੂੰ ਟਿਕਟ ਦਿੱਤਾ ਗਿਆ, ਬਾਈ election ਹਾਰ ਗਏ। ਇਸ ਵਾਰ ਉਹਨਾਂ ਨੂੰ ਟਿਕਟ ਨਹੀਂ ਮਿਲੀ, ਉਹ bjp ਦੇ ਵਿੱਚ ਚਲੇ ਗਏ। ਔਰ ਵਿਕਰਮ ਚੌਧਰੀ ਬਹੁਤ ਤਿੱਖਾ ਬੋਲ ਰਹੇ ਆ ਤੁਹਾਡੇ ਖਿਲਾਫ, ਕਹਿੰਦੇ channi ਹੁਣਾਂ ਦਾ ਤਾਂ ਹੱਕ ਹੀ ਨਹੀਂ ਬਣਦਾ ਸੀ, ਐਵੇਂ ਚੱਕ ਕੇ ਲਿਆ ਕੇ ਸਾਡੇ jalandhar 'ਚ ਬਿਠਾਤਾ।
ਮੈਂ ਫੇਰ ਤੁਹਾਨੂੰ ਕਹਿ ਰਿਹਾ ਕਿ ਇਹ ਜਿਹੜੀ ਲਾਲਚ ਔਰ ਡਰ ਦੀ ਪ੍ਰਵਿਰਤੀ ਹੈ, ਇਹਨੂੰ ਪੰਜਾਬ ਕਦੇ ਸਹਿਣ ਨਹੀਂ ਕਰਦਾ। ਜਿਹੜੇ ਲੋਕ ਲਾਲਚ ਦੇ ਨਾਲ ਆਪਣੇ ਨੂੰ ਆਪਣ ਆ ਸਾਰਾ ਕੁਝ ਚਾਹੁੰਦੇ ਕਿ ਮੇਰੇ ਘਰ ਹੀ ਸਾਰਾ ਕੁਝ ਆ ਜਾਵੇ, ਉਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਨ ਇਹਨਾਂ ਲੋਕਾਂ ਦੀ ਕੀਮਤ ਨਹੀਂ ਰਹੇਗੀ। ਮੈਂ ਪਹਿਲਾਂ ਵੀ ਕਿਹਾ ਸੀ ਕਿ ਜਿਹੜਾ ਬੰਦਾ ਹਰ ਰੋਜ਼ ਦਲ ਬਦਲ ਕੇ ਜਾਂ ਆਪਣੇ ਦਲ ਬਦਲ ਕੇ ਦੂਸਰੇ ਪਾਸੇ ਖੜਦਾ, ਜਿਨ੍ਹਾਂ ਦਾ ਆਈਡੀਓਲੋਜੀਕਲੀ ਕੋਈ ਸਿਧਾਂਤਕ ਤੌਰ ਤੇ ਕੋਈ ਆਪਣਾ ਸਟੈਂਡ ਨਹੀਂ ਹੈ, ਉਹਨਾਂ ਲੋਕਾਂ ਨੂੰ ਨਕਾਰਨਾ ਚਾਹੀਦਾ, ਚਾਹੇ ਉਹ ਮੈਂ ਹੀ ਕਿਉਂ ਨਾ ਹੋਵਾਂ। ਇਸ ਕਰਕੇ ਲੋਕ ਅੱਜ ਨਕਾਰ ਰਹੇ ਹੈ, ਤਾਂ ਇਹਨਾਂ ਦੀ ਲੋਕਾਂ ਦੇ ਵਿੱਚ ਕੋਈ ਗੱਲ ਨਹੀਂ। ਸਾਡਾ ਕੋਈ ਵਰਕਰ ਕਾਂਗਰਸ ਦਾ ਜਾਂ ਜਿਹੜੀ ਪਾਰਟੀ ਚੋਂ ਟੀਨੂ ਆਇਆ ਉਸ ਪਾਰਟੀ ਦਾ ਕੋਈ ਵਰਕਰ ਇਹਨਾਂ ਦੇ ਨਾਲ ਨਹੀਂ ਗਿਆ। ਇੱਥੋਂ ਇਹਨਾਂ ਨੂੰ ਸਮਝ ਲੈਣਾ ਚਾਹੀਦਾ ਕਿ ਇਹਨਾਂ ਦੀ ਗੱਲ ਨੂੰ ਲੋਕਾਂ ਨੇ ਸਵੀਕਾਰ ਨਹੀਂ ਕੀਤਾ।
ਉਹਨਾਂ ਦੇ bjp ਜਾਣ ਦਾ ਤੁਹਾਨੂੰ ਕੋਈ ਨੁਕਸਾਨ ਨਹੀਂ ਹੈ?
ਨਹੀਂ, ਬਹੁਤ ਫਾਇਦਾ ਹੋ ਗਿਆ, ਕਿਉਂਕਿ ਜਿਹੜਾ ਵਰਕਰ ਇਹਨਾਂ ਤੋਂ ਨਾਰਾਜ਼ ਸੀ, ਜਿਨ੍ਹਾਂ ਤੇ ਇਹਨਾਂ ਨੇ ਪਰਚੇ ਕਰਾਏ, ਜਿਹੜੇ ਨੂੰ ਇਹਨਾਂ ਨੇ ਤੰਗ ਕੀਤਾ, ਜਿਹੜੇ ਇਹਨਾਂ ਦੀ ਐਰੋਗੈਂਸ ਤੇ ਧੱਕੇਸ਼ਾਹੀ ਤੋਂ ਔਰ ਆਕੜਬਾਜੀ ਤੋਂ ਤੰਗ ਸੀ, ਉਹ ਲੋਕ ਅੱਜ ਮੁੜ ਕੇ ਕਾਂਗਰਸ ਵਿੱਚ ਆ ਗਏ, ਜਿਹੜੇ ਪਹਿਲਾਂ ਇਹਨਾਂ ਤੋਂ ਤੰਗ ਹੋ ਕੇ ਚਲੇ ਗਏ ਸੀ।
ਔਰ jalandhar ਦੇ ਵਿੱਚ ਤੁਸੀਂ ਜਾ ਰਹੇ ਹੋ, ਵਿਚਰ ਰਹੇ ਹੋ ਲੋਕਾਂ ਦੇ ਵਿੱਚ, ਲੋਕ ਕੀ ਕਹਿ ਰਹੇ ਆ? ਤੁਸੀਂ ਲਗਾਤਾਰ election ਲੜਦੇ ਰਹੇ ਹੋ, ਮੁੱਖ ਮੰਤਰੀ ਵੀ ਰਹੇ ਹੋ, ਚਲੋ ਸੋਰਸ ਵੀ ਬਹੁਤ ਤਰ੍ਹਾਂ ਦੇ ਹੋ ਜਾਂਦੇ ਆ, ਕੀ ਰਿਪੋਰਟ ਕੀ ਤੁਹਾਨੂੰ ਰਿਪੋਰਟ ਕੀ ਦੇ ਰਹੇ ਆ ਲੋਕ?
ਲੋਕਾਂ ਦਾ ਜਿਹੜਾ ਪਿਆਰ ਹੈ, ਸਤਿਕਾਰ ਹੈ, ਜਿਹੜਾ ਉਮੜ ਕੇ ਆਉਣਾ, ਫੋਟੋਆਂ ਤਰਾਣੀਆਂ ਤੇ ਲੋਕਾਂ ਨੇ ਆਪਣੇ ਆਪ ਮੁਹਾਰੇ ਮੇਰੀ ਕੰਪੇਨ ਨੂੰ ਚਲਾ ਰਹੇ ਹੈ। ਤੇ ਜੇ ਇੱਕ ਧੜਾ ਮੈਨੂੰ ਬੁਲਾਉਂਦਾ ਤਾਂ ਦੂਸਰਾ ਵੀ ਬੁਲਾਉਂਦਾ, ਜੇ ਕੋਈ ਉੱਥੇ ਵਿਰੋਧੀ ਵੀ ਹੈ ਉਹ ਵੀ ਮੈਨੂੰ ਆਪਣੇ ਕਹਿੰਦਾ ਤੁਸੀਂ ਸਾਡੇ ਵੱਲ ਵੀ ਆ ਕੇ ਜਾਓ। ਉਸ ਤੋਂ ਲੱਗਦਾ ਕਿ ਇਹ ਬਹੁਤ ਵੱਡੀ ਜਿੱਤ ਹੈ ਜਿਹੜੀ ਕਾਂਗਰਸ ਨੂੰ ਆਉਣ ਵਾਲੇ ਸਮੇਂ 'ਚ ਮਿਲਣ ਵਾਲੀ ਹੈ।
ਭਗਵੰਤ ਮਾਨ ਕਹਿੰਦੇ ਕਿ ਤੇਰਾਂ ਜ਼ੀਰੋ, ਕਹਿੰਦੇ ਅਸੀਂ ਤੇਰਾਂ ਜਿੱਤਾਂਗੇ, ਬਾਕੀ ਵਿਰੋਧੀਆਂ ਦੀਆਂ ਜ਼ੀਰੋ। jalandhar ਸੀਟ ਦਾ ਕੀ ਹਾਲ ਹੈ ਫਿਰ ਇਸ ਹਿਸਾਬ ਨਾਲ? ਉਹ ਕਿਉਂਕਿ ਉਹ ਕਹਿੰਦੇ ਕਿ ਇਸ ਤਾਂ ਸਾਰੀ ਦੀਆਂ ਸਾਰੀਆਂ ਪੰਜਾਬ ਦੀਆਂ ਸੀਟਾਂ ਜਿੱਤਾਂਗੇ।
ਹੋਣਾ ਤਾਂ ਤੇਰਾਂ ਜ਼ੀਰੋ ਹੀ ਹੈ, ਲੇਕਿਨ ਇਹਨਾਂ ਦੀ ਜ਼ੀਰੋ ਆਉਣੀ ਹੈ ਭਗਵੰਤ ਮਾਨ ਉਹਨਾਂ ਦੀ। ਹਾਲਾਤ ਇਹ ਹੈ ਕਿ ਇਹਨਾਂ ਨੇ ਕੋਈ ਵਰਗ ਛੱਡਿਆ ਨਹੀਂ। ਜਿਸ ਤਰੀਕੇ ਨਾਲ ਇਹਨਾਂ ਨੇ ਕਿਸਾਨੀ ਦਾ ਘਾਣ ਕੀਤਾ ਹੈ, ਜਿਸ ਤਰੀਕੇ ਨਾਲ ਸਾਡਾ ਮੁੰਡਾ ਸ਼ੁਭਮ ਮਾਰਿਆ ਗਿਆ ਤੇ ਉਹਦੇ ਤੇ ਕਾਰਵਾਈ ਨਹੀਂ ਹੋਈ, ਜਿਸ ਤਰੀਕੇ ਨਾਲ ਇਹਨਾਂ ਨੇ ਲਾਠੀਆਂ ਨਾਲ ਕਿਸਾਨ ਨੂੰ ਮਾਰਿਆ ਸੀ ਔਰ ਉਹਦੇ ਤੇ ਕੁਛ ਨਹੀਂ ਹੋਇਆ, ਬਿਨਾਂ ਮਤਲਬ ਦੇ ਹਸ਼ ਅਪ ਕਰਤਾ ਕੇਸ। ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਜੀ ਨੇ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਗ੍ਰੰਥੀ ਤੱਕ ਕਹਿਤਾ, ਜਿਸ ਤਰੀਕੇ ਦੇ ਨਾਲ ਇਹਨਾਂ ਨੇ ਐਨ ਐਸ ਏ ਲਗਾਈ ਹੈ, ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਅੱਜ ਚਿੱਟੇ ਦਾ ਬੋਲਬਾਲਾ ਹੈ, ਜਿਸ ਤਰੀਕੇ ਦੇ ਨਾਲ ਲਾਅ ਐਂਡ ਆਰਡਰ ਦੀ ਕੋਈ ਸਥਿਤੀ ਨਹੀਂ ਹੈ, ਇਸ ਕਰਕੇ ਇਹਨਾਂ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ ਹੈ। ਲੋਕ ਪਛਤਾ ਰਹੇ ਹੈ ਕਿ ਅਸੀਂ ਇਹਨਾਂ ਨੂੰ ਕਿਉਂ ਲੈ ਆਏ। ਇਸ ਕਰਕੇ ਮੈਂ ਤਾਂ ਪਹਿਲਾਂ ਵੀ ਕਿਹਾ ਸੀ ਕਿ ਯਾਰ ਸ਼ਰਾਬੀ ਨੂੰ ਤਾਂ ਕੋਈ ਨਿਆਣਾ ਨਹੀਂ ਫੜਾਉਂਦਾ, ਤੁਸੀਂ ਪੰਜਾਬ ਸੰਭਾਲਣ ਲੱਗੇ ਵੇ ਹੋ। ਲੇਕਿਨ ਉਸ ਸਮੇਂ ਦੀ ਜਿਹੜੀ ਗਲਤੀ ਹੈ, ਲੋਕ ਅੱਜ ਉਹਨੂੰ ਠੀਕ ਕਰਨਾ ਚਾਹੁੰਦੇ ਆ ਤੇ ਕਾਂਗਰਸ ਵੱਲ ਮੁੜ ਕੇ ਆਏ ਆ ਤੇ ਕਾਂਗਰਸ ਨੂੰ ਜਿਤਾ ਰਹੇ।
ਪਿਛਲੀ ਵਾਰ ਉਮੀਦਵਾਰ ਲੈ ਕੇ ਆਈ ਸੀ ਆਮ ਆਦਮੀ ਪਾਰਟੀ ਕਾਂਗਰਸ ਚੋਂ, ਤੁਹਾਡੇ ਹਾਰੇ ਹੋਏ ਐਮਐਲਏ ਨੂੰ ਲੈ ਕੇ ਆਈ ਸੀ। ਇਸ ਵਾਰ ਅਕਾਲੀ ਦਲ ਤੋਂ ਦੇ ਵਿੱਚੋਂ ਲਏ ਹਾਰੇ ਹੋਏ ਐਮਐਲਏ ਨੂੰ ਔਰ ਪਵਨ ਕੁਮਾਰ ਟੀਨੂ ਹੁਣਾਂ ਨੂੰ। ਤੁਹਾਨੂੰ ਕੀ ਲੱਗਦਾ, ਪਿਛਲੀ ਵਾਰ ਵੀ ਕੈਂਡੀਡੇਟ ਬਾਹਰੋਂ ਆਇਆ ਸੀ, ਇਸ ਵਾਰ ਵੀ ਕੈਂਡੀਡੇਟ ਬਾਹਰੋਂ ਆਇਆ। ਉਹ ਕਹਿੰਦੇ ਕਿ ਸਰਕਾਰ ਜਿਹਦੀ ਹੁੰਦੀ ਹੈ ਬੈਨੀਫਿਟ ਮਿਲ ਜਾਂਦਾ, ਬੰਦਾ ਚਾਹੇ ਕੋਈ ਵੀ ਹੋਵੇ। ਠੀਕ ਲੱਗਦੀ ਹੈ ਤੁਹਾਨੂੰ ਗੱਲ, ਦਰੁਸਤ ਲੱਗਦੀ ਹੈ?
ਮੈਂ ਤੁਹਾਨੂੰ ਦੱਸਦਾ ਹਾਂ ਕਿ ਆਮ ਆਦਮੀ ਪਾਰਟੀ ਦੇ ਨਾਲ ਲੋਕ ਇਸ ਲੱਗੇ ਇਸ ਕਰਕੇ ਲੱਗੇ ਸੀ ਕਿ ਸ਼ਾਇਦ ਇਹ ਭਗਤ ਸਿੰਘ ਦਾ ਇਨਕਲਾਬ ਲੈ ਕੇ ਆ ਰਹੇ ਹੈ। ਮੈਨੂੰ ਇੱਕ ਗੱਲ ਦੱਸੋ ਕਿ ਇਸ ਇਨਕਲਾਬੀ ਪਾਰਟੀ ਦੱਸਣ ਵਾਲਿਆਂ ਨੂੰ ਕਿਆ ਜਿਹੜੇ ਨੌਜਵਾਨ ਮੁੰਡੇ ਇਹਨਾਂ ਦੇ ਮਗਰ ਲੱਗੇ ਸੀ, ਜਿਹੜੇ ਨੌਜਵਾਨ ਮੁੰਡੇ, ਬਹੁਤ ਸਾਰੇ ਲੋਕ ਤਾਂ ਆਪਣੇ ਘਰ ਤੱਕ ਵੇਚਣ ਨੂੰ ਇਹਨਾਂ ਪਿੱਛੇ ਤਿਆਰ ਹੋ ਗਏ ਸੀ, ਜਨੂਨੀ ਹੋ ਗਏ ਸੀ ਵੀ ਸ਼ਾਇਦ ਇਹ ਬਹੁਤ ਅੱਛੇ ਬੰਦੇ, ਕਿਆ ਉਹਨਾਂ ਚੋਂ ਕੋਈ ਕੈਂਡੀਡੇਟ ਨਹੀਂ ਮਿਲਿਆ? ਕਿਆ jalandhar ਦੇ ਨੌ ਹਲਕਿਆਂ ਵਿੱਚ ਇਹਨਾਂ ਪਾਸ ਕੋਈ ਐਸਾ ਨੌਜਵਾਨ ਨਹੀਂ ਜਾਂ ਐਸਾ ਕੋਈ ਵਰਕਰ ਨਹੀਂ ਜਿਹੜਾ ਇਨ ਆਮ ਆਦਮੀ ਪਾਰਟੀ ਵਾਸਤੇ ਕੰਮ ਕਰ ਰਿਹਾ ਸੀ, ਜਿਨ੍ਹਾਂ ਨੇ ਇਹਨਾਂ ਦੀ ਸਰਕਾਰ ਲਿਆਂਦੀ? ਕਿਆ ਇਹਨਾਂ ਪਾਸ ਪੂਰੇ ਹੁਸ਼ਿਆਰਪੁਰ ਦੇ ਨੌ ਹਲਕਿਆਂ 'ਚ ਕੋਈ ਬੰਦਾ ਨਹੀਂ ਸੀ? ਕਿਆ ਇਹਨਾਂ ਪਾਸ ਫਤਿਹਗੜ੍ਹ ਸਾਹਿਬ ਦੇ ਨੌ ਹਲਕਿਆਂ 'ਚ ਬੰਦਾ ਨਹੀਂ ਸੀ ਜਿਹੜੇ ਕਾਂਗਰਸ 'ਚੋਂ ਬੰਦੇ ਲੈ ਕੇ ਗਏ ਹੈ? ਸੋ ਇਹ ਲੋਕ ਸਿਰਫ ਡਰਾਮੇਬਾਜ਼ ਸੀਗੇ। ਇਹਨਾਂ ਦਾ ਵਰਕਰ ਇਹਨਾਂ ਤੋਂ ਪਿੱਛੇ ਮੁੜ ਗਿਆ। ਇਹ ਪਹਿਲਾਂ ਤਾਂ ਇਹ ਕਹਿੰਦੇ ਸੀ ਅਸੀਂ ਤਾਂ ਫੜੀ ਵਾਲੇ ਨੂੰ ਵੀ ਐਮ ਐਲ ਏ ਬਣਾ ਸਕਦੇ ਹਾਂ, ਅਸੀਂ ਤਾਂ ਇੱਕ ਮਕੈਨਿਕ ਨੂੰ ਵੀ ਐਮ ਐਲ ਏ ਬਣਾ ਸਕਦੇ। ਹੁਣ ਕਿਉਂ ਨਹੀਂ ਲੈ ਕੇ ਆਏ? ਕਿਉਂਕਿ ਇਹਨਾਂ ਤੋਂ ਲੋਕ ਭੱਜ ਗਏ, ਇਹਨਾਂ ਦੀ ਕੋਈ ਟਿਕਟ ਨਹੀਂ ਸੀ ਲੈਣਾ ਚਾਹੁੰਦਾ। ਇਹਨਾਂ ਨੇ ਫਿਰ ਕਾਂਗਰਸ ਤੋਂ ਲਾਲਚ ਦੇ ਕੇ ਸਰਕਾਰ ਵੀ ਸਾਡੀ ਤਿੰਨ ਸਾਲ ਹੈਗੀ ਆ, ਕਿਸੇ ਨੂੰ ਡਰਾ ਕੇ, ਕਿਸੇ ਨੂੰ ਧਮਕਾ ਕੇ, ਕਿਸੇ ਨੂੰ ਲਾਲਚ ਦੇ ਕੇ, ਕਿਸੇ ਦੇ ਪਰਚਾ ਦਰਜ ਕਰਕੇ ਜਿਨ੍ਹਾਂ ਲੋਕਾਂ ਦੀ ਲੱਤਾਂ 'ਚ ਜਾਨ ਨਹੀਂ ਸੀ, ਉਹਨਾਂ ਨੂੰ ਲਿਆ ਕੇ ਇੱਥੇ ਖੜਾ ਕੀਤਾ ਤੇ ਲੋਕ ਉਹਨਾਂ ਨੂੰ ਬੁਰੀ ਤਰ੍ਹਾਂ ਨਕਾਰ ਰਹੇ ਹੈ।
ਤੁਸੀਂ ਆਪਦੀ ਸਰਕਾਰ ਦੇ ਕੀਤੇ ਹੋਏ ਕੰਮ ਵੀ ਗਿਣਾ ਰਹੇ ਹੋ, ਲੋਕਾਂ ਦੇ ਵਿੱਚ ਜਾ ਰਹੇ ਹੋ ਤੁਸੀਂ, ਜਿੰਨਾ ਕੁ ਸਮਾਂ ਤੁਹਾਨੂੰ ਮਿਲਿਆ ਤੁਸੀਂ ਮੁੱਖ ਮੰਤਰੀ ਰਹੇ ਹੋ।
ਮੈਂ ਸਾਢੇ ਤਿੰਨ ਮਹੀਨੇ ਮੁੱਖ ਮੰਤਰੀ ਰਿਹਾ। ਤੁਸੀਂ ਮੇਰੇ ਸਾਢੇ ਤਿੰਨ ਸਾਲ ਤਿੰਨ ਮਹੀਨੇ ਦੇ ਕੰਮ ਤੇ ਇਹਨਾਂ ਦੇ ਦੋ ਸਾਲ ਦੇ ਬਰਾਬਰ ਕਰਕੇ ਦੇਖ ਲਓ। ਮੈਂ ਬਿਜਲੀ ਦੇ ਸਾਰੇ ਬਕਾਏ ਮਾਫ ਕੀਤੇ ਸੀ ਲੋਕਾਂ ਦੇ, ਪੰਦਰਾਂ ਸੌ ਕਰੋੜ ਰੁਪਏ ਦਾ ਲੋਕਾਂ ਨੂੰ ਫਾਇਦਾ ਹੋਇਆ ਸੀ। ਮੈਂ ਪਾਣੀ ਦੇ ਸਾਰੇ ਬਕਾਏ ਮਾਫ ਕੀਤੇ ਸੀ, ਸਾਢੇ ਬਾਰਾਂ ਸੌ ਕਰੋੜ ਦਾ ਫਾਇਦਾ ਹੋਇਆ ਸੀ। ਮੈਂ ਤਿੰਨ ਰੁਪਏ ਬਿਜਲੀ ਸਸਤੀ ਕੀਤੀ ਸੀ। ਆਹ ਦੋ ਸੌ ਯੂਨਿਟ ਤਾਂ ਪਹਿਲਾਂ ਹੀ ਮਾਫ ਸੀ, ਇਹਨਾਂ ਨੇ ਤਿੰਨ ਸੌ ਕਰਕੇ ਉੱਪਰੋਂ ਕੈਪ ਲਗਾਤਾ ਹੈ ਕਿ ਜੇ ਤਿੰਨ ਸੌ ਇੱਕ ਹੋ ਗਿਆ ਤਾਂ ਤਿੰਨ ਸੌ ਵੀ ਗਿਆ, ਦੋ ਸੌ ਜਿਹੜਾ ਮਾਫ ਸੀ ਉਹ ਵੀ ਚੱਲ ਨਾਲ ਹੀ ਚਲੇ ਜਾਂਦਾ। ਔਰ ਇਹਨਾਂ ਦਾ ਬਿਜਲੀ ਦਾ ਰੇਟ ਇੰਨਾ ਜ਼ਿਆਦਾ ਕਿ ਹੁਣ ਫੇਰ ਲੋਕਾਂ ਦੇ ਪੰਜਾਹ ਪੰਜਾਹ, ਸੱਠ ਸੱਠ ਹਜ਼ਾਰ, ਵੀਹ ਵੀਹ ਹਜ਼ਾਰ, ਲੱਖ ਲੱਖ ਬਿੱਲ ਬਕਾਇਆ ਖੜ੍ਹ ਗਏ ਹੈ। ਇਹ ਵੀ ਤੁਸੀਂ ਦੇਖਿਓ, ਕਿਸੇ ਦਿਨ ਮੌਕਾ ਮਿਲੇਗਾ ਅਸੀਂ ਉਹ ਮਾਫ ਕਰਾਂਗੇ, ਲੇਕਿਨ ਇਹਨਾਂ ਨੇ ਲੋਕਾਂ ਨੂੰ ਸਤਾਤਾ ਹੈ। ਲੋਕ ਬੜੇ ਬੜੇ ਕੱਟ ਹੁਣੇ ਲੱਗ ਰਹੇ ਬਿਜਲੀ ਦੇ ਦੇ ਜਿਹੜੇ ਕਿ ਅੱਜ ਕੱਲ੍ਹ ਚੋਣਾਂ ਹੈ, ਇਹ ਬਹੁਤ ਕੋਸ਼ਿਸ਼ ਕਰ ਰਹੇ ਕਿ ਬਿਜਲੀ ਦੇ ਕੱਟ ਨਾ ਲੱਗਣ। ਬਾਅਦ ਦੇ ਵਿੱਚ ਤਾਂ ਲੋਕਾਂ ਦੇ ਇਹਨਾਂ ਨੇ ਉਹ ਮੱਛਰ ਲੜਾਉਣੇ ਆ। ਲੇਕਿਨ ਮੈਂ ਤੁਹਾਨੂੰ ਇੱਕ ਗੱਲ ਕਹਿ ਦਿੰਦਾ ਕਿ ਆਹ ਸਰਕਾਰ ਜਿਹੜੀ ਹੈਗੀ ਆਮ ਆਦਮੀ ਪਾਰਟੀ ਦੀ, ਇਹ ਚਾਰ ਤਰੀਕ ਤੱਕ ਹੀ ਹੈ, ਉਸ ਤੋਂ ਇੱਕ ਮਹੀਨੇ ਦੇ ਅੰਦਰ ਅੰਦਰ ਇਹਨਾਂ ਦੀ ਸਰਕਾਰ ਗਿਰ ਜਾਣੀ ਹੈ। ਧੰਨਵਾਦ।
ਤੁਹਾਡੇ ਇਸ ਬਿਆਨ ਤੋਂ ਬਾਅਦ ਇੱਕ ਛੋਟਾ ਜਿਹਾ ਸਵਾਲ, ਤੁਹਾਡੇ ਇਸ ਬਿਆਨ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਬਿਆਨ ਵੀ ਆਇਆ ਸੀ, ਤੁਸੀਂ ਪਹਿਲਾਂ ਵੀ ਜਦੋਂ ਬਿਆਨ ਤੋਂ ਉਹ ਕਹਿੰਦੇ ਕਿ ਸਰਕਾਰ ਤਾਂ ਨਹੀਂ ਡਿੱਗਣੀ ਪਰ channi ਹੋਣੀ ਜਾਂ ਬਾਕੀ ਦੇ ਜਿਹੜੇ ਕਰਪਟ ਲੀਡਰ ਆ ਕਹਿੰਦੇ ਉਹ ਜੇਲ੍ਹ ਦੇ ਵਿੱਚ ਜਾਣਗੇ। ਇਹਦੇ ਨਾਲ ਹੀ ਇੱਕ ਸਵਾਲ ਹੋਰ ਆ, ਰਵਨੀਤ ਬਿੱਟੂ ਕਹਿੰਦੇ ਜਿਹੜੀ ਸਾਜ਼ਿਸ਼ ਹੋਈ ਸੀ ਮੋਦੀ ਹੁਣਾਂ ਦਾ ਕਾਫਲਾ ਵਾਪਸ ਮੁੜਿਆ ਔਰ ਕਹਿੰਦੇ ਕਿ ਉਹ ਚਰਨਜੀਤ channi ਹੁਣਾਂ ਦੀ ਸਾਜ਼ਿਸ਼ ਕਰਕੇ ਹੋਇਆ ਸੀ ਸਭ ਕੁਝ। ਦੋ ਛੋਟੇ ਛੋਟੇ ਸਵਾਲ ਨੇ, ਦੋਹਾਂ ਦੇ ਜਵਾਬ ਦਿਓ।
ਮੈਂ ਤੁਹਾਨੂੰ ਦੱਸਦਾ, ਜੇ channi ਕਰਪਟ ਸੀਗਾ, ਸਵਾ ਦੋ ਸਾਲ ਥੋੜੇ ਹੁੰਦੇ ਕਿਸੇ ਨੂੰ ਅੰਦਰ ਕਰਨੇ ਨੂੰ? ਕਰਨੇ ਨੂੰ ਤਾਂ ਦੋ ਘੰਟੇ ਲੱਗਦੇ ਕਿਸੇ ਨੂੰ ਅੰਦਰ। ਇਹਨਾਂ ਨੇ ਸਾਰੀ ਵਿਜੀਲੈਂਸ ਮੇਰੇ ਮਗਰ ਪਾ ਕੇ ਪੰਜਾਬ ਸਰਕਾਰ ਨੇ ਸਾਰਾ ਕੁਝ ਮੇਰਾ ਚੈੱਕ ਕਰਾ ਲਿਆ, ਪੰਜ ਪੈਸੇ ਦੀ ਹੇਰਾਫੇਰੀ ਨਹੀਂ ਮਿਲੀ। ਸਾਰੀਆਂ ਮੇਰੀਆਂ ਫਾਈਲਾਂ ਚੈੱਕ ਕਰਾ ਲਈਆਂ, ਸਾਰਾ ਮੇਰਾ ਘਰ ਫੋਲ ਕੇ ਦੇਖ ਲਿਆ, ਸਾਰਾ ਮੇਰਾ ਯਾਰ ਦੋਸਤ ਕੈਨੇਡਾ, ਅਮਰੀਕਾ, ਸਭ ਜਗ੍ਹਾ ਮੇਰੀ ਪ੍ਰਾਪਰਟੀ ਲੱਭ ਕੇ ਦੇਖ ਲਈ, ਮਿਲਿਆ ਕੁਛ? ਕਰ ਲੈਂਦੇ ਅੰਦਰ। ਮੇਰੇ ਖਿਲਾਫ ਸਾਜ਼ਿਸ਼ ਕਰਕੇ ਮੁੱਖ ਮੰਤਰੀ ਨੇ ਆਪ ਪ੍ਰੈਸ ਕਾਨਫਰੰਸ ਕੀਤੀ ਕਿ ਇਹ ਖਿਡਾਰੀ ਤੋਂ ਦੋ ਕਰੋੜ ਰੁਪਇਆ ਲੈ ਲਿਆ। ਕਿੱਥੇ ਉਹ ਖਿਡਾਰੀ? ਕਰ ਲਿਆ ਕੁਛ ਮੇਰਾ? ਮੈਂ ਕਹਿਣਾ ਕਿ ਜੇ ਮੈਂ ਗਲਤ ਹੁੰਦਾ ਤਾਂ ਮੈਨੂੰ ਅੰਦਰ ਕਰ ਲੈਂਦੇ ਇਹ, ਲੇਕਿਨ ਅਸਲ ਦੇ ਵਿੱਚ ਕਿਆ ਇਹ ਰਾਜਨੀਤੀ ਕਰਦੇ ਆ? ਜਦ ਦਿੱਲੀ ਇਹਨਾਂ ਦਾ ਬੰਦਾ ਹੁਣ ਕੇਜਰੀਵਾਲ ਫੜਿਆ ਤਾਂ ਤਰਫ ਦੇ ਕਹਿੰਦੇ ਅਸੀਂ ਇਨਕਲਾਬੀ ਹੈ, ਸਾਡਾ ਅੰਦਰ ਦੇਤਾ। ਜੇ ਜਦ ਤੁਸੀਂ ਕਾਂਗਰਸੀ ਦਿੰਦੇ ਜਦੋਂ ਕਿਆ ਹੁੰਦੇ? ਇਹਨਾਂ ਇਹ ਸਾਡਾ ਬੰਦਾ ਲੈ ਕੇ ਜਾਂਦੇ ਆ, ਆਪਣਾ ਕੈਂਡੀਡੇਟ ਬਣਾ ਲੈਂਦੇ, ਕਹਿੰਦੇ ਜੀ ਇਹ ਇਨਕਲਾਬੀ। ਜਦ ਇਹਨਾਂ ਦਾ ਟਿੰਕੂ ਭੱਜਿਆ, ਕਹਿੰਦੇ ਜੀ ਇਹ ਗੱਦਾਰ। ਹੁਣ ਜਦ ਟੀਨੂ ਨੂੰ ਲੈ ਕੇ ਆਏ ਹੈ, ਉਹ ਬੀਜੇ ਅਕਾਲੀਆਂ ਦਾ ਗੱਦਾਰ ਨਹੀਂ ਹੈ?
ਜਦੋਂ ਰਿੰਕੂ ਆਇਆ, ਇਹਨਾਂ ਦਾ ਕੋਲ ਤੇ ਗਿਆ, ਇਹਨਾਂ ਨੇ ਗੱਦਾਰ ਦੇ ਬੈਨਰ ਲਗਾਤੇ। ਜਦ ਹੁਣ ਇਹ ਪ੍ਰੋਟੈਸਟ ਵੀ ਕੀਤਾ, ਬੜੇ ਬੜੇ ਜਲਸੇ ਕੀਤੇ, ਤੇ ਹੁਣ ਜਦ ਇਹ ਟੀਨੂ ਨੂੰ ਲੈ ਕੇ ਆਏ ਹੈ, ਹੁਣ ਮੈਨੂੰ ਇਹ ਦੱਸੋ, ਮੈਂ ਟੀਨੂ ਦੇ ਗੱਦਾਰ ਦੇ ਪੋਸਟਰ ਲਗਾਵਾਂ ਕਿ ਇਨਕਲਾਬੀ ਦੇ ਪੋਸਟਰ ਲਾਵਾਂ?
ਪ੍ਰੋਟੈਸਟ ਵੀ ਕੀਤਾ jalandhar,
ਉਹ ਤਾਂ ਪਤਾ ਨਹੀਂ ਕਿੰਨੀਆਂ ਦੇਹਲੀਆਂ ਟੱਪ ਕੇ ਆ ਗਿਆ ਵਾ ਜਿਹਨੂੰ ਇਹਨਾਂ ਨੇ ਕੈਂਡੀਡੇਟ ਬਣਾਇਆ। ਇਹ ਇਨਕਲਾਬੀ ਪਾਰਟੀ ਹੈ? ਇਹ ਇਹਨਾਂ ਦੇ ਅਸੂਲ ਹੈ? ਕਿਹੜੇ ਅਸੂਲ ਪਰ ਖੜੇ ਆ ਇਹ? ਇਹਨਾਂ ਨੇ ਸਿਰਫ ਪੰਜਾਬ ਦੇ ਪੈਸੇ ਨੂੰ ਜਹਾਜ਼ਾਂ ਦੇ ਧੂਏ 'ਚ ਰੋਲਣ ਤੋਂ ਇਲਾਵਾ, ਪੰਜਾਬ ਦੇ ਪੈਸੇ ਨੂੰ ਸ਼ਰਾਬ ਦੇ ਸਕੈਂਡਲਾਂ ਵਿੱਚ ਲੁੱਟਣ ਤੋਂ ਇਲਾਵਾ ਕੁਝ ਨਹੀਂ ਕੀਤਾ। ਇੱਕ ਪੰਜ ਰੁਪਈਏ ਸਾਡੇ ਲੋਕਾਂ ਦੇ ਪੰਚਾਇਤਾਂ ਦੇ ਹੱਥ ਪਰ ਨਹੀਂ ਰੱਖੇ, ਪੰਜ ਰੁਪਈਏ ਕਮੇਟੀਆਂ ਦੇ ਹੱਥ ਪਰ ਨਹੀਂ ਰੱਖੇ। ਕੋਈ ਡਿਵੈਲਪਮੈਂਟ ਦਾ ਪਿਛਲੇ ਸਵਾ ਦੋ ਸਾਲਾਂ 'ਚ ਕੰਮ ਨਹੀਂ ਹੋਇਆ। ਸਿਰਫ ਤੇ ਸਿਰਫ ਡਰਾਮੇਬਾਜ਼ੀ ਔਰ ਨਾਟਕਬਾਜ਼ੀ ਇਹਨਾਂ ਨੇ ਕੀਤੀ ਹੈ ਤੇ ਪੰਜਾਬ ਨੂੰ ਰੋਲਿਆ ਤੇ ਪੰਜਾਬ ਦੇ ਲੋਕ ਹੁਣ ਇਹਨਾਂ ਨੂੰ ਸਬਕ ਸਿਖਾਉਣਗੇ।
ਪੱਕੇ ਕਾਂਗਰਸੀ ਸੀ ਬਿੱਟੂ ਹੁਣੀ ਚਲੇ ਗਏ, ਉਹਨਾਂ ਨੇ ਐਲੀਗੇਸ਼ਨ ਲਾਇਆ ਸੀਗਾ ਇਸ ਤਰ੍ਹਾਂ ਦਾ। ਉਹ ਕਹਿੰਦੇ ਕਿ ਚਰਨਜੀਤ channi ਹੁਣਾਂ ਨੇ ਸਾਜ਼ਿਸ਼ ਕੀਤੀ, ਕਹਿੰਦੇ ਕਿ ਮੋਦੀ ਹੁਣਾਂ ਨੂੰ ਜਦੋਂ ਕਿਸਾਨਾਂ ਦੀ ਆੜ ਲਈ ਗਈ, ਇਹ ਗੱਲ ਕਹੀ ਹੈ। ਹਾਲਾਂਕਿ ਉਸ ਤੋਂ ਬਾਅਦ ਭਾਸ਼ਣ ਦੇ ਵਿੱਚ ਭਗਵੰਤ ਮਾਨ ਹੁਣਾਂ ਨੇ ਵੀ ਕਿਹਾ ਸੀਗਾ ਕਿ channi ਹੁਣਾਂ ਦੀ ਸਰਕਾਰ ਨਹੀਂ ਹੈ, ਭਗਵੰਤ ਮਾਨ ਦੀ ਸਰਕਾਰ ਹੈ, ਤੁਸੀਂ ਸੇਫ ਹੋ, ਕਹਿੰਦੇ ਇਸ ਤਰ੍ਹਾਂ ਦੀ ਗੱਲ। ਇਸ ਦਾ ਜਵਾਬ ਕੀ ਹੈ?
ਬਿੱਟੂ ਨੂੰ ਇੱਕ ਗੱਲ ਕਹਿ ਦੋ ਕਿ channi ਨੇ ਤਾਂ ਆਪਣੇ ਕਿਸਾਨਾਂ ਪਰ ਗੋਲੀਆਂ ਨਹੀਂ ਚਲਾਈਆਂ, ਡਾਂਗਾਂ ਨਹੀਂ ਚਲਾਈਆਂ, ਨਾ ਹੀ ਉਹਨਾਂ ਪਰ ਕਰੀਆ ਕੋਈ ਨਜਾਇਜ਼ ਕਾਰਵਾਈ। channi ਕਿਸਾਨਾਂ ਦੇ ਨਾਲ ਖੜਾ ਸੀ, ਅੱਜ ਵੀ ਖੜਾ ਹੈ। ਬਿੱਟੂ 'ਚ ਕੋਈ ਹਿੰਮਤ ਹੈ ਤਾਂ ਉਸ ਗੱਲ ਪਰ ਮੇਰੇ ਪਰ ਕਾਰਵਾਈ ਕਰਕੇ ਦਿਖਾਵੇ। ਸੁਪਰੀਮ ਕੋਰਟ ਨੇ ਕਲੀਅਰ ਕੀਤਾ ਹੋਇਆ ਮਸਲਾ। ਇਹ ਬਿੱਟੂ ਵਰਗੇ ਜਿਹੜੇ ਬੋਲ ਰਹੇ ਨਾ, ਇਹ ਪੰਜਾਬ ਦੇ ਗੱਦਾਰ ਹੈ। ਇਹ ਖੜਿਆ ਕਾਹਦਾ ਸਾਡੇ ਲੋਕਾਂ ਦੇ ਨਾਲ? ਇਹ ਸਿੱਖਾਂ ਦੇ ਖਿਲਾਫ ਇਹ ਬੋਲਦਾ, ਕਿਸਾਨਾਂ ਦੇ ਖਿਲਾਫ ਇਹ ਬੋਲਦਾ, ਪੰਜਾਬੀਆਂ ਦੇ ਖਿਲਾਫ ਇਹ ਬੋਲਦਾ। ਇਹ ਚਾਹੁੰਦਾ ਕਿਆ ਹੈ? ਪਾਰਟੀ ਬਦਲ ਕੇ ਉੱਧਰ ਚਲੇ ਗਿਆ। ਮੈਨੂੰ ਮਾਣ ਹੈ ਕਿ ਮੈਂ ਜਦੋਂ ਜ਼ਰੂਰਤ ਪਈ ਸੀ ਅੱਧੀ ਰਾਤ ਨੂੰ ਕਿਸਾਨਾਂ ਦੇ ਨਾਲ ਖੜਿਆ ਸੀ ਔਰ ਅੱਗੇ ਨੂੰ ਵੀ ਖੜਾਂਗਾ।
Thank you so much. ਤਾਂ ਸਾਬਕਾ ਮੁੱਖ ਮੰਤਰੀ charanjit singh channi ਸਾਡੇ ਨਾਲ ਸੀਗੇ, ਜਿਨ੍ਹਾਂ ਨੂੰ jalandhar ਤੋਂ ਕਾਂਗਰਸ ਨੇ ਉਮੀਦਵਾਰ ਐਲਾਨਿਆ ਔਰ ਦਲਿਤ ਭਾਈਚਾਰੇ ਦੀਆਂ ਵੱਡੀ ਗਿਣਤੀ ਦੇ ਵਿੱਚ ਵੋਟਾਂ ਨੇ, ਔਰ ਉੱਥੇ ਹੀ charanjit singh channi ਇੱਕ ਵੱਡਾ ਦਲਿਤ ਚਿਹਰਾ ਵੀ ਨੇ, ਸਾਬਕਾ ਮੁੱਖ ਮੰਤਰੀ ਵੀ ਨੇ। ਇਸ ਵਾਰ ਉਮੀਦ ਉਮੀਦਵਾਰ ਐਲਾਨਿਆ ਕਾਂਗਰਸ ਨੇ। ਦੇਖਣਾ ਇਹ ਹੈ, ਲੋਕਾਂ ਨੇ ਤੈਅ ਕਰਨਾ, ਵੋਟਰਸ ਨੇ ਤੈਅ ਕਰਨਾ। ਚਰਨਜੀਤ channi ਜਾ ਰਹੇ ਆ ਲੋਕਾਂ ਦੇ ਵਿੱਚ, ਕਹਿੰਦੇ ਕਿ jalandhar ਸੀਟ ਜਿੱਤਾਂਗੇ, ਪਰ ਵੋਟਰਸ ਤੈਅ ਕਰਨਗੇ ਕੀ ਹੋਏਗਾ, ਕਿਉਂਕਿ ਸਾਰੀਆਂ ਪਾਰਟੀਆਂ ਇਸ ਤਰ੍ਹਾਂ ਦਾ ਦਾਅਵਾ ਕਰ ਰਹੀਆਂ ਨੇ ਕਿ ਜਿੱਤ ਸਾਡੀ ਹੋਏਗੀ। ਕੈਮਰਾ ਪਰਸਨ ਜਸ਼ਨ ਦੇ ਨਾਲ ਵਿਕਰਮ ਸਿੰਘ, pro punjab T V, Jalandhar.